ਬਾਈਟ ਆਪਾਂ ਦੇਣੀ ਨਹੀਂ ਹੈਗੀ।
ਸਰ, ਆਪਾਂ ਤਾਂ ਇਹੀ
ਮੈਂ ਕਹਿੰਦਾ ਵੀ ਮੈਂ ਬਾਈਟ ਦੇਣੀ ਨਹੀਂ।
वैसे अठारह सौ रुपया डेली ले जा रहा है अभी।
ਪਰ ਜੇ ਇੱਥੇ ਬੈਠੇ ਮੈਂ ਦੇਖ ਕੇ ਨਾ ਹਿਸਾਬ ਨਾਲ ਨਹੀਂ।
ਕੱਲੇ ਦਾਲ ਵਾਲੇ ਪੈਸੇ ਦਿੰਦੇ ਆ ਉਹਨੂੰ ਤਰਸੇਮ ਨੂੰ?
हाँ, दाल वाला, हेडफोन वाला, नारियल वाला सारे दे रहा है अभी। कल परसों सारे दाल वाला आ जाएगा।
ਮੈਂ ਤਾਂ ਵੀ ਟਾਇਲਟ ਨਹੀਂ ਗਿਆ, ਸਿਰਫ ਬਾਥਰੂਮ ਗਿਆਗਾ। ਕਹਿੰਦਾ ਨਹੀਂ ਭਾਜੀ, ਇੱਥੇ ਪੈਸੇ ਲੱਗਦੇ ਆ।
ਨਹੀਂ, ਤੁਸੀਂ ਤਰਸੇਮ ਨੂੰ ਕਹਿ ਦੋ ਕਿ ਅਸੀਂ ਪੈਸੇ ਨਹੀਂ ਦੇਣੇ ਤੈਨੂੰ।
मानते ही नहीं बाबू जी। वो मनी भी, ये देखो, मनी रात से रात को ना मेरे से लड़ा, यहाँ पे आके गिरवाया, शर्ट फाड़ दिया पूरा यहाँ पे पुल के नीचे मेरा।
ਨਹੀਂ, ਤਰਸੇਮ ਘੂਰਦਾ ਤੈਨੂੰ?
और वो बता देता है तो डांग लेके फिरता है। एक बार तो मेरे को डांग भी मार दिया था वहाँ पे जब आप।
ਲੁਧਿਆਣਾ ਬੱਸ ਸਟੈਂਡ ਤੋਂ ਨਜਾਇਜ਼ ਵਸੂਲੀ ਨਾਲ ਜੁੜੀ ਇੱਕ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਲਚਲ ਮਚ ਗਈ ਹੈ। ਵਾਇਰਲ ਵੀਡੀਓ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਕਿਵੇਂ ਬੱਸ ਸਟੈਂਡ ਤੇ ਕੁਝ ਲੋਕਾਂ ਤੋਂ ਪੈਸੇ ਵਸੂਲੇ ਜਾ ਰਹੇ ਹਨ। ਇਸ ਮਾਮਲੇ ਤੇ ਸਾਡੀ ਟੀਮ ਨੇ ਮੌਕੇ ਤੇ ਜਾ ਕੇ ਜਾਂਚ ਸ਼ੁਰੂ ਕੀਤੀ ਅਤੇ ਸਟੇਸ਼ਨ ਸੁਪਰਵਾਈਜ਼ਰ ਤੋਂ ਸਪਸ਼ਟੀਕਰਨ ਲਿਆ।
ਜਾਇਜ਼ ਵਸੂਲੀ ਕੀਤੀ ਜਾ ਰਹੀ ਸੀ ਬੱਸ ਅੱਡੇ ਦੇ ਵਿੱਚ।
ਬਿਲ ਬਿਲਕੁਲ ਜੀ, ਇਹ ਜਿਹੜਾ ਠੇਕੇਦਾਰ ਹੈ, ਸ਼ੈਲਿੰਦਰ ਕੁਮਾਰ ਠੇਕੇਦਾਰ ਹੈ, ਅਸੀਂ ਸਾਰਾ ਹੀ ਬ- ਬੱਸ ਸਟੈਂਡ ਦਾ ਉਹਨੂੰ ਠੇਕੇ ਦਿੱਤਾ ਹੈਗਾ ਤੇ ਜਿਹਦੇ ਸਬੰਧ ਦੇ ਵਿੱਚ ਠੇਕੇਦਾਰ ਨੂੰ ਬਾਰ-ਬਾਰ ਬੁਲਾ ਕੇ ਅਸੀਂ ਕਹਿੰਦੇ ਬਾਥਰੂਮ ਦੇ ਕੋਈ ਪੈਸੇ ਨਹੀਂ ਲੈਣਾ। ਜਦੋਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਬੈਨਰ ਵੀ ਲਵਾਏ ਵੇ ਆ ਵੀ ਬਾਥਰੂਮ ਦਾ ਕੋਈ ਪੈਸਾ ਨਹੀਂ, ਲੇ- ਜਿਹੜੇ ਅਹ, ਜਿਹੜਾ ਬੰਦਾ ਜਾਂਦਾ ਹੈਗਾ, ਟਾਇਲਟ ਜਾਂਦਾ, ਟਾਇਲਟ ਦੇ ਪੰਜ ਰੁਪਏ ਲਏ ਜਾਂਦੇ ਹੈਗੇ, ਬਟ ਇਹ ਬੰਦੇ ਠੇਕੇਦਾਰ ਦੇ ਫੇਰ ਪੈਸੇ ਲਈ ਜਾਂਦੇ ਹੈਗੇ। ਜਿਹਦੇ ਸਬੰਧ ਦੇ ਵਿੱਚ ਮੈਂ ਬਾਰ-ਬਾਰ ਇਹਨੂੰ ਕਹੀ ਜਾਂਦਾ, ਦਫ਼ਤਰ ਵੀ ਇਹਨਾਂ ਦੇ ਖਿਲਾਫ ਲਿਖ ਕੇ ਅਸੀਂ ਦੇ ਚੁੱਕੇ ਹਾਂ, ਠੀਕ ਹੈ। ਕਈ ਦਫਾ ਇਹਨੂੰ ਫਾਈਨ ਵੀ ਪਾਇਆ ਦਫ਼ਤਰ ਨੇ, ਜੁਰਮਾਨਾ ਵੀ ਪੰਜ ਪੰਜ ਹਜ਼ਾਰ ਜੁਰਮਾਨਾ ਵੀ ਪਾਇਆ ਗਿਆ, ਜਿਹੜੀ ਕੰਪਲੇਂਟਾਂ ਸਾਡੇ ਕੋਲ ਆਉਂਦੀਆਂ ਨੇ।
ਹੁਣ ਫਿਰ ਤੋਂ ਕਾਰਵਾਈ ਕੀਤੀ ਹੈ।
ਹੁਣ ਵੀ ਯਾਤਰੀ ਪਰੇਸ਼ਾਨ ਆ, ਬੋਰਡ ਫਟਿਆ ਹੋਇਆ, ਰੌਲਾ ਪੈ ਰਿਹਾ।
ਬਿਲਕੁਲ ਜੀ, ਮੈਂ ਇਸੇ ਕਰਕੇ ਹੁਣ ਆਇਆ, ਮੈਂ ਪੈਸੇ ਵਾਪਸ ਕਰਵਾਏ ਹੈਗੇ ਬੰਦੇ ਦੇ, ਜਾਤੀ ਦੇ ਪੈਸੇ ਵਾਪਸ ਕਰਵਾਏ।
ਬੋਰਡ ਬੋਰਡ ਕਿੰਨੇ ਚਿਰ ਦਾ ਫਟਿਆ ਹੈ?
ਹੈਂ?
ਬੋਰਡ ਕਿੰਨੇ ਚਿਰ ਦਾ ਫਟਿਆ?
ਬੋਰਡ ਦਾ ਕੱਲ੍ਹ ਕੱਲ੍ਹ ਹੀ ਬੋਰਡ ਅਸੀਂ ਲਵਾਇਆ ਦਾ।
ਜੇ ਬਾਰ-ਬਾਰ ਫਟ
ਬਾਰ-ਬਾਰ ਬੋਰਡ ਬਾਰ-ਬਾਰ ਪਾਈ ਪਾੜੀ ਜਾਂਦੇ। ਬਿਲਕੁਲ ਜੀ ਬਿਲਕੁਲ, ਇਹ ਮੈਨੂੰ ਹੁਣ ਲਿਖ ਕੇ ਦੇਣਗੇ, ਮੈਂ ਦਫ਼ਤਰ ਭੇਜ ਦੇਣੀ ਹੈ, ਦਫ਼ਤਰ ਨੇ ਜੁਰਮਾਨਾ ਪਾ ਦੇਣਾ।
ਹੁਣ ਜਿਹੜਾ ਇੱਥੇ।
ਉਹ ਠੇਕੇਦਾਰ ਦਾ ਬੰਦਾ ਕਹਿੰਦਾ ਮੈਂ ਦੂਸਰਾ ਬੰਦਾ ਭੇਜੂਗਾ।
ਇਸ ਸਾਰੇ ਘਟਨਾਕ੍ਰਮ ਦੌਰਾਨ ਕੁਝ ਲੋਕ ਵੀ ਸਟੇਸ਼ਨ ਸੁਪਰਵਾਈਜ਼ਰ ਕੋਲ ਆਪਣੀਆਂ ਸ਼ਿਕਾਇਤਾਂ ਲੈ ਕੇ ਪਹੁੰਚੇ। ਉਹਨਾਂ ਦਾ ਕਹਿਣਾ ਸੀ ਕਿ ਬੱਸ ਸਟੈਂਡ ਤੇ ਰੋਜ਼ਾਨਾ ਨਜਾਇਜ਼ ਵਸੂਲੀ ਕੀਤੀ ਜਾਂਦੀ ਹੈ।
ਆਇਆ ਸੀਗਾ ਅੱਜ, ਜਦੋਂ ਮੈਂ ਬਾਥਰੂਮ ਕਰਨ ਗਿਆ, ਵਾਪਸ ਬਾਹਰ ਨਿਕਲਣ ਤੋਂ ਪਹਿਲਾਂ ਹੀ ਬੰਦੇ ਨੇ ਮੈਨੂੰ ਰੋਕ ਲਿਆ ਕਿ ਜੀ ਪੈਸੇ ਦੇ ਦਿਓ। ਮੈਂ ਕਿਹਾ ਮੈਂ ਤਾਂ ਵੀ ਟਾਇਲਟ ਨਹੀਂ ਗਿਆ, ਸਿਰਫ ਬਾਥਰੂਮ ਗਿਆਗਾ। ਕਹਿੰਦਾ ਨਹੀਂ ਭਾਜੀ, ਇੱਥੇ ਪੈਸੇ ਲੱਗਦੇ ਆ ਔਰ ਸਾਨੂੰ ਰੋਜ਼ ਦਾ ਔਰ ਇਹਦਾ ਤਿੰਨ ਹਜ਼ਾਰ ਰੁਪਇਆ ਅੱਗੇ ਦੇਣਾ ਪੈਂਦਾ ਕਿਸੇ ਠੇਕੇਦਾਰ ਨੂੰ। ਮੈਂ ਕਿਹਾ ਇਹੋ ਜਿਹਾ ਤਾਂ ਕੋਈ ਹਜੇ ਠੇਕਾ ਜਾਂ ਟੈਂਡਰ ਨਿਕਲਿਆ ਨਹੀਂ ਹੈਗਾ, ਮੇਰੀ ਨੌਲੇਜ 'ਚ ਤਾਂ ਹੈ ਨਹੀਂ ਕਿ ਪੰਜਾਬ ਸਰਕਾਰ ਨੇ ਇੱਦਾਂ ਦਾ ਕੁਝ ਕੱਢਿਆ। ਮੈਂ ਖੁਦ Punjab and Haryana high court ਤੋਂ ਵਕੀਲ ਹਾਂ ਵੀਰ, ਸਾਨੂੰ ਇੰਨੀਆਂ ਕੁ ਚੀਜ਼ਾਂ ਨੌਲੇਜ 'ਚ ਹੁੰਦੀਆਂ ਨੇ। ਤਾਂ ਉਹ ਕਹਿੰਦਾ ਨਹੀਂ ਜੀ, ਸਾਨੂੰ ਤਾਂ ਦੇਣਾ ਪੈਂਦਾ ਹੈਗਾ। ਪਰ ਮੈਂ ਉਹਦੇ ਨਾਲ ਬਹਿਸ ਕਰਨ ਤੋਂ ਬਜਾਏ ਉਹਨੂੰ ਦਸ ਰੁਪਏ ਦਿੱਤੇ ਤੇ ਮੈਂ ਚਲੋ ਮੈਂ ਇੱਕ ਵਾਰ ਅੱਡਾ ਇੰਚਾਰਜ ਤੋਂ ਪਤਾ ਕਰ ਲੈਂਦਾ। ਤਾਂ ਮੈਂ ਉੱਥੇ ਗਿਆ, ਉੱਥੇ ਜਾਂਦੇ ਸਾਰ ਹੀ ਸਰ ਨੇ ਮੇਰੀ ਜਿਹੜੀ ਕੰਪਲੇਂਟ ਸੀ ਉਹ ਸੁਣੀ।